ਅੱਗੇ ਵਧਾਂਗੇ। Bathinda Police ਨੂੰ ਵੱਡੀ ਕਾਮਯਾਬੀ ਮਿਲੀ। ਫਿਰੌਤੀ ਮੰਗਣ ਵਾਲੇ 4 ਮੁਲਜ਼ਮ ਪੁਲਿਸ ਅੜਿੱਕੇ ਚੜ੍ਹੇ ਨੇ। ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਦੇ ਨਾਮ ਤੇ ਇਹਨਾਂ ਦੇ ਵੱਲੋਂ ਫਿਰੌਤੀ ਮੰਗੀ ਸੀ। ਇਹਨਾਂ ਮੁਲਜ਼ਮ ਨੇ ਇੱਕ ਵਪਾਰੀ ਤੋਂ 50 ਲੱਖ ਰੁਪਏ ਮੰਗ ਕੀਤੇ ਸੀ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਪੜਤਾਲ ਜਾਰੀ ਰੱਖੀ ਗਈ ਹੈ।
5 ਤਰੀਕ ਨੂੰ ਇੱਕ, ਮੈਂ name due to security reasons ਨਹੀਂ ਡਿਸਕਲੋਜ਼ ਕਰਾਂਗੀ, ਬਠਿੰਡੇ ਦੇ ਇੱਕ ਬਿਜ਼ਨਸਮੈਨ ਨੂੰ ਫਰੌਤੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ from an unknown international number, ਜਿਨ੍ਹਾਂ ਨੇ ਧਮਕੀ ਦਿੱਤੀਆਂ ਸੀਗੀਆਂ ਉਸ ਬੰਦੇ ਨੂੰ ਔਰ ਆਪਣੇ ਆਪ ਨੂੰ ਜਿਹੜਾ ਕਾਲਰ ਸੀ ਉਹਨੇ ਆਪਣਾ ਨਾਂ ਗੋਪੀ ਲਾਹੌਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਿਮ ਹੈ ਉਹਦੇ ਤੋਂ 50 ਲੱਖ ਦੀ ਫਿਰੌਤੀ ਡਿਮਾਂਡ ਕੀਤੀ ਸੀ। ਸੋ ਉਹਦੇ ਬਿਹਾਫ ਤੇ ਅਸੀਂ FIR number 133 dated 6/9/2024 under section 308(2), 308(4) ਔਰ 62 BNS, ਜਿਹੜੇ ਐਕਸਟੋਰਸ਼ਨ ਔਰ 511 IPC ਦੇ ਇਕੁਇਵਲੈਂਟ ਹੈਗੇ, ਉਹਦੇ ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ, ਕਿਉਂਕਿ ਜਿਹੜੀ ਕਾਲ ਸੀ ਉਸ ਏਰੀਆ 'ਚ ਆਈ ਸੀਗੀ। So after that, seeing the sensitivity of the crime, SPD ਨੇ ਕੇਸ ਨੂੰ ਸੁਪਰਵਾਈਜ਼ ਕੀਤਾ along with the DSPD Rajesh Sharma ਔਰ ਇੰਚਾਰਜ CIA 2 ਦੀ ਟੀਮ ਇਸ ਕੇਸ 'ਚ ਲੱਗੀ ਰਹੀ ਔਰ ਡਿਊ ਟੂ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਸਾਨੂੰ ਅੱਜ ਸਕਸੈਸ ਮਿਲੀ, ਜਦੋਂ ਇਸ ਕੇਸ 'ਚ ਅਸੀਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਨਾਂ ਹੈਗੇ Sahil Sharma, resident of Moga, Ashok Kumar, resident of Moga. ਇਹਨਾਂ ਦੋਨਾਂ ਤੋਂ ਸਾਨੂੰ ਇੱਕ ਬਾਈਕ ਮਿਲੀ ਹੈ ਸਪਲੈਂਡਰ ਵਿਦ ਨੰਬਰ ਪਲੇਟ ਔਰ ਇੱਕ ਪਿਸਤੌਲ ਦੇਸੀ 32 ਬੋਰ ਬਰਾਮਦ ਹੋਈ ਹੈ along with two live rounds ਔਰ ਇੱਕ ਮੋਬਾਈਲ ਬਰਾਮਦ ਹੋਇਆ। ਔਰ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਨਾਂ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ, ਇਹ ਵੀ ਮੋਗੇ ਦੇ ਹੀ ਰਹਿਣ ਵਾਲੇ, ਚਾਰੋਂ ਹੀ ਮੋਗੇ ਦੇ ਰਹਿਣ ਵਾਲੇ। ਇਹਨਾਂ ਦੋਨਾਂ ਤੋਂ ਇੱਕ bike Bajaj Boxer red without number plate along with two mobiles recover ਹੋਈ ਹੈ। ਸੋ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਇਹ ਪਤਾ ਲੱਗਿਆ ਕਿ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ, ਇਹ ਵੀ ਮੋਗੇ ਦਾ ਰਹਿਣ ਵਾਲਾ ਹੈ। ਇਹ ਜਿਹੜਾ ਹੈਗਾ ਗੋਪੀ ਲਾਹੌਰੀਆ, ਇਹਨੇ ਬਠਿੰਡਾ 'ਚ ਇਹਨਾਂ ਸਾਰੇ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਹੈ, ਇਸ ਗੋਪੀ ਲਾਹੌਰੀਆ ਦੇ ਕਹਿਣ ਤੇ ਹੀ ਇਹ ਜਿਹੜਾ ਫਿਰੌਤੀ ਦਾ ਇਹਨਾਂ ਨੇ ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ, ਸਾਡੇ ਜ਼ਿਲ੍ਹੇ 'ਚ ਆਏ ਸੀਗੇ। ਔਰ ਜਿਹੜਾ ਗੋਪੀ ਲਾਹੌਰੀਆ ਹੈ, ਇਹ ਪਿਛਲੇ 2 ਸਾਲਾਂ ਦੇ ਅਰਾਊਂਡ 2 ਇਅਰਸ ਤੋਂ ਕੈਨੇਡਾ 'ਚ ਬੈਠਾ ਹੈ ਤੇ ਉੱਥੋਂ ਇਹ ਵੱਖ-ਵੱਖ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ ਬਿਜ਼ਨਸ ਕਮਿਊਨਿਟੀ ਜਾਂ ਇਸ ਤਰ੍ਹਾਂ ਦੇ ਨਾਮਵਰ ਲੋਕਾਂ ਤੋਂ ਫਿਰੌਤੀ।